ਹਾਂਜੀ ਵੀਰੋ, ਆਪਾਂ ਨਾ ਇਹ ਭੰਗੜੇ ਦੇ ਸਿਰਫ ਛੇ ਤੋਂ ਸੱਤ ਸਟੈਪ ਦੱਸੇ ਆ ਤੇ ਪਰ ਮੈਨੂੰ ਤੁਹਾਡੇ ਕਿਹੜਾ ਨਾ ਦਿਮਾਗ ਤੇ ਕਿਹੜਾ ਸ਼ੱਕ ਜਿਹਾ ਹੋ ਜਾਂਦਾ ਵੀ ਤੁਸੀਂ ਕੁਝ ਵੀ ਬੋਲ ਸਕਦੇ ਹੋ। ਤੁਸੀਂ ਇਹ ਵੀ ਕਹਿ ਸਕਦੇ ਹੋ, ਯਾਰ ਤੂੰ ਤਾਂ ਇੱਕੋ ਹੀ ਭੰਗੜਾ, ਇੱਕੋ ਗੀਤ ਤੇ ਭੰਗੜਾ ਪਾਈ ਜਾਂਦਾ। ਉਹ ਯਾਰ ਮੈਂ ਭੰਗੜਾ ਨਹੀਂ ਪਾਉਣ ਦਿਆ, ਮੈਂ ਤੁਹਾਨੂੰ ਸਿਰਫ ਇੱਕ ਐਕਸ਼ਨ ਦੱਸਣ ਡਿਆ ਤੇ ਉਹਨੂੰ ਸਹਿਜੇ ਸਹਿਜੇ ਪਾਲਿਸ਼ ਕਰੋ। ਅਜੇ ਕੁਛ ਵੀ ਨਹੀਂ ਹੈ, ਰਿਹਰਸਲ ਆ। ਭੰਗੜਾ ਤੇ ਅਜੇ ਪਾਵਾਂਗੇ, ਅਜੇ ਤੁਹਾਨੂੰ ਉੱਡ ਕੇ ਵਿਖਾਵਾਂਗੇ ਬਾਜ ਕਿਸ ਤਰ੍ਹਾਂ ਉੱਡਦੇ ਹੁੰਦੇ ਆ। ਤੇ ਇਹ ਸਿਰਫ ਰਿਹਰਸਲ ਆ, ਜੇ ਤੁਹਾਨੂੰ ਛੇ ਤੋਂ ਸੱਤ ਸਟੈਪਾਂ ਦਿੱਤੀ ਆ ਵੀ ਰਿਹਰਸਲ ਕਰੋ, ਇਹਨਾਂ ਨੂੰ ਪਾਲਿਸ਼ ਕਰੋ, ਇਹਨਾਂ ਨੂੰ ਸਾਫ਼ ਸੁਥਰਾ ਕਰੋ, ਵਧੀਆ ਕਰੋ। ਤਾਂ ਇਸ ਗੀਤ ਤੇ ਸੈਟਿੰਗ ਜੀ ਕਰਨ ਡਿਆ ਵਾਂ। ਉਸ ਤਰ੍ਹਾਂ ਤੇ ਹਜ਼ਾਰਾਂ ਗੀਤਾਂ ਤੇ ਭੰਗੜਾ ਪਾ ਦੇਣਾ ਆਪਾਂ, ਤੁਹਾਨੂੰ ਦੱਸਿਆ ਜੇ ਸਾਰਿਆਂ ਤੇ ਹੀ, ਹਿੰਦੀ, ਪੰਜਾਬੀ, ਅੰਗਰੇਜ਼ੀ, ਡਾਂਸ, ਦੂਜਾ ਤੀਜਾ ਜੱ ਭੰਗੜਾ ਦੂਜਾ ਬੜਾ ਕੁਛ ਕਰਾਂਗੇ। ਕਰਨ ਨੂੰ ਕੀ ਨਹੀਂ ਕਰਦੇ, ਵੈਸਟਰਨ ਦਾ ਵੀ ਕੰਮ ਪੰਗੇ ਲੈਣੇ ਆਪਾਂ, ਜੇ ਵੈਸਟਰਨ 'ਚ ਵੀ ਚੱਲ ਜਾਂਗੇ, ਬੜਾ ਕੁਛ ਕਰ ਸਕਦੇ ਹਾਂ। ਪਰ ਸਾਰਾ ਘੁੰਮ ਘੁਮਾ ਕੇ ਮਸਲਾ ਕੀ ਆ? ਆਪਣੀ ਸਿਹਤ, ਤੰਦਰੁਸਤੀ, ਮਾਨਸਿਕ ਐਕਸਰਸਾਈਜ਼, ਸਭ ਕੁਛ ਇਹਦੇ ਵਿੱਚ ਹੀ ਆਇਆ ਨਾ। ਤੁਹਾਡਾ ਘਰ ਬੈਠਿਆਂ ਹੀ ਸਰ ਜਾਣਾ ਵੀਰ ਮੇਰਿਓ, ਤੁਹਾਡਾ ਘਰੇ ਬੈਠਿਆਂ ਸਰ ਜਾਣਾ, ਤੁਹਾਡਾ ਘਰੇ ਬੈਠਿਆਂ ਸਰ ਜਾਣਾ ਵਾ, ਇੱਕ ਰੂਮ 'ਚ ਸਰ ਜਾਣਾ ਵਾ। ਤੇ ਮੈਂ ਆਪਣੇ ਨਾ ਅੱਜ ਤੋਂ ਉਹੀ ਫਿਰ ਮੈਨੂੰ ਫਿਰ ਬਾਰ-ਬਾਰ ਆਖਣਾ ਪੈਂਦਾ, ਤੁਸੀਂ ਕਹਿਣਾ ਮੈਂ ਤੀਹ ਨਹੀਂ ਪੈਂਤੀ, ਤੀਹ ਪੈਂਤੀ ਸਾਲ ਪਹਿਲਾਂ ਆਪਣੀ ਬੈਠਕ ਦਾ ਬੂਹਾ ਮਾਰ ਕੇ ਤੇ ਆ ਸਪੀਕਰ ਵਗੈਰਾ ਲਾ ਕੇ ਤੇ ਇਕੱਲਾ ਨੱਚਦਾ ਹੁੰਦਾ ਤੇ ਚਾਚੀਆਂ ਤਾਈਆਂ ਪਾਸੋਂ ਵੇਂਹਦੇ ਹੁੰਦੇ ਸੀ ਵੀ ਯਾਰ ਉਹ ਬਾਜ ਇਕੱਲਾ ਹੀ, ਜਿਸ ਤਰ੍ਹਾਂ ਹੁਣ ਤੁਸੀਂ ਆਂਦੇ ਵੀ ਪਤਾ ਨਹੀਂ ਬਾਜ ਕੀ ਹੋ ਗਿਆ। ਤੇ ਇੱਕ ਰੂਮ 'ਚ ਹੀ ਕਰ ਸਕਦੇ ਤੁਸੀਂ ਆਪਣੀ ਸਿਹਤ ਦੀ ਤੰਦਰੁਸਤੀ ਵਾਸਤੇ ਰਿਹਰਸਲ। ਮੈਂ ਨਾ ਤੁਹਾਨੂੰ ਵਾਰ-ਵਾਰ ਮੈਂ ਕਹਿਣ ਡਿਆ ਵੀ ਜਿੰਮ, ਐਕਸਰਸਾਈਜ਼ਾਂ, ਸੈਰ ਸਪਾਟੇ, ਯੋਗੇ, ਐਂ ਕਰਨਾ, ਨੱਕਣਾ, ਐਂ ਸਾਹ ਲੈਣਾ, ਊਂ ਲੈਣਾ, ਇੱਧਰ ਇੱਧਰੋਂ ਦੀ ਸਾਹ ਲੈਣਾ, ਇੱਧਰ ਦੀ ਕੱਢਣਾ, ਇਹ ਇਹ ਗੱਲਾਂ ਨਾ ਐਵੇਂ ਬੇਫਾਲਤੂ ਜਿਹੀਆਂ ਗੱਲਾਂ ਜੇ। ਤੇ ਇਹ ਸਾਰਿਆਂ ਦਾ ਆ ਪਿਓ ਜੇ, ਸਾਰਾ ਨਿਚੋੜ ਘੁਮਾ ਗਿਆ ਇਹਦਾ ਪਿਓ ਜੇ ਭੰਗੜਾ, ਐਕਸਰਸਾਈਜ਼, ਭੰਗੜਾ। ਹਾਂ, ਆਪਣੀਆਂ ਭੈਣਾਂ ਗਿੱਧਾ ਵੀ ਪਾਉਣ, ਨੱਚਣ, ਪੂਰਾ ਨੱਚਣ ਆਪਣਾ, ਪਰ ਆਪਣੇ ਪਹਿਰਾਵਿਆਂ ਦੇ ਵਿੱਚ ਰਹਿ ਕੇ ਵਧੀਆ ਲੱਗੇ ਵੀ ਸੱਭਿਆਚਾਰਕ ਆਪਾਂ ਗਿੱਧਾ ਭੰਗੜਾ ਪਾ ਰਹੇ ਹਾਂ, ਇਸ ਤਰ੍ਹਾਂ ਦਾ ਜੇ। ਤੇ ਆਓ ਫਿਰ ਅੱਜ ਆਪਾਂ ਇੱਕ ਰਾਂ ਇਸ ਸਟੈਪਾਂ ਨੂੰ ਥੋੜ੍ਹੀ ਜਿਹੀ ਪਾਲਿਸ਼ ਕਰੀਏ, ਥੋੜ੍ਹਾ ਥੋੜ੍ਹਾ ਕਰਦੀ ਇਹ ਤੁਹਾਨੂੰ ਦੱਸਦਾ ਰਹੂੰਗਾ, ਤੁਸੀਂ ਥੋੜ੍ਹਾ ਬੜਾ ਪੰਗਾ ਲੈ ਲਓ। ਜਿਹੜੇ ਸ਼ੌਕੀਨ ਆ ਇਹਨਾਂ ਕੰਮਾਂ ਦੇ, ਮੈਂ ਤੁਹਾਡੇ ਤੋਂ ਪੈਸੇ ਲੈਣੇ ਆ, ਮੇਰੀ ਲੋਨ ਸਿੱਖੋ ਨਾ ਸਿੱਖੋ ਦਫਾ ਹੋ, ਮੈਂ ਕੀ ਲੈਣਾ ਇਹ ਕੰਮ ਚੋਂ। ਪਰ ਮਤਲਬ ਜਿਹੜੇ ਹੈਗੇ ਆ ਬਹੁਤ ਬੰਦੇ ਪਿਆਰ ਕਰਨ ਵਾਲੇ ਵੀ ਹੈਗੇ ਆ, ਸਾਰੇ ਉਹੋ ਜਿਹੇ ਥੋੜ੍ਹੀ ਹੈਗੇ ਆ ਵੀ ਐਵੇਂ ਉਹ ਕੱਚਾ ਵਾਂਗੂ ਹੱਸੀ ਜਾਣਾ ਦੰਦੀਆਂ ਜਿਹੜੀ ਉਹ ਕੀ ਕਰਨ ਡਿਆ, ਇਹ ਕੀ ਕਰਨ ਡਿਆ ਜੀ, ਇਸ ਤਰ੍ਹਾਂ ਵੀ ਹੈਗੇ ਆ ਨਾ। ਮੈਨੂੰ ਪਤਾ ਯਾਰ ਮੈਂ ਕਿਹੜੀ ਵਰਾਇਟੀ ਨੂੰ ਨਹੀਂ ਜਾਣਦਾ ਆਪਣੇ ਸੱਜਣਾ ਮਿੱਤਰਾਂ ਨੂੰ। ਚੰਗੇ ਵੀ ਹੈਗੇ ਆ, ਐ ਥਾਪੜਾ ਦੇਣ ਵਾਲਾ ਉਹੀ ਆ, ਬਾਜਾ ਬਾਜ ਵੀਰ ਤੂੰ ਤੇ ਕਮਾਲ ਕਰ ਦਿੰਦਾ, ਤੂੰ ਤੇ ਐ ਕਰ ਦਿੰਦਾ, ਤੂੰ ਉਹ ਕਰ ਦਿੰਦਾ, ਸਾਡੇ 'ਚ ਐਨਰਜੀ ਭਰ ਦਿੰਦਾ।
ਤੇ ਕਈ ਜਿਹਨਾਂ ਕਰਨਾ ਕੁਛ ਨਹੀਂ, ਉਹਨਾਂ ਨੇ ਤੁਹਾਨੂੰ ਪਤਾ ਸਾਰੀ ਉਮਰ ਹੀ ਉਹ ਖੂਹ ਦੇ ਡੱਡੂ ਦੇ ਨਾਲ ਖੂਹ ਹੀ ਰਹਿਣਾ। ਚਲੋ ਉਹਨਾਂ ਨੂੰ ਛੱਡੀਏ ਤੇ ਆਪਾਂ ਨਾ ਮਾੜਾ ਰਿਹਰਸਲ ਜਿਹੀ ਮਾਰੀਏ। ਤੇ ਮੇਰਾ ਵੀ ਥੋੜ੍ਹਾ ਨਾ ਸਰੀਰ ਭੁੜਕਣ ਜੇ ਲੱਗ ਪਿਆ ਤੇ ਮੈਂ ਭੁੜਕਣਾ ਜੇ, ਭੁੜਕਣਾ ਨਹੀਂ, ਮੈਂ ਉੱਡਣਾ। ਮੇਰਾ ਮੈਂ ਤਾਂ ਬਾਜ ਆ ਨਾ, ਫਿਰ ਤੁਹਾਨੂੰ ਵੀ ਉਡਾਊਂਗਾ। ਜੇ ਸਾਥ ਦਓਗੇ ਠੀਕ ਹੈ, ਨਾ ਦਓਗੇ ਨਾ ਉੱਡੋ, ਮੈਂ ਤੁਹਾਨੂੰ ਉਡਾ ਕੇ ਮੇਰੀ ਉਦੋਂ ਮਰ ਜਾਓ ਪਰਾਂ ਪਏ ਪਏ।
Girls with the music. ਹੋ ਕਣਕ ਬੰਨੀ ਜੇ ਰੰਗ ਦਾ ਮੁੰਡਾ, ਦਿਲ ਤੋਂ ਪੂਰਾ ਗੋਰਾ ਨੀ। ਨੇਫੇ ਨਾਲ ਜੋ ਬੰਨਿਆ ਜੱਟ ਤੇ ਚੌਦਾਂ ਲੱਖ ਦਾ ਘੋੜਾ ਨੀ। ਗੱਡੀ ਰੱਖੀ ਕਾਲੀ ਬੱਲੀਏ, ਵੀਲ ਕਰੋਮਾਂ ਵਾਲੀ ਬੱਲੀਏ, ਨੁਕਰੇ ਤੇ ਮੈਂ ਹਾਰਦੀ ਏ ਐਕਸਟਰਾ ਫਰਸ਼ਰ ਦਾ ਜੋੜਾ ਨੀ। ਮੁੰਡਾ ਵੇਖਣ ਵਾਲੀ ਚੀਜ਼ ਕੁੜੇ, ਡਾਇਮੰਡ ਦਾ ਏ ਪੀਸ ਕੁੜੇ, ਫੱਕੀ ਜਿਹਾ ਅਟਾਰ ਜੱਟ ਦਾ, ਗੱਲਾਂ ਕਰੇ ਸਵੀਟ ਕੁੜੇ। ਨੀ ਗੱਭਰੂ ਉਹ ਬੋਰਨ ਟੂ ਫਲਾਈ ਬੱਲੀਏ, ਨੀ ਗੱਭਰੂ ਨੇ ਰੱਖੋ ਰੱਖੀ ਹਾਈ ਬੱਲੀਏ, ਨੀ ਗੱਭਰੂ ਨੀ ਨੈਚੁਰਲ ਸਫਾਈ ਬੱਲੀਏ, ਨੀ ਗੱਭਰੂ, ਨੀ ਗੱਭਰੂ। ਉਹ ਸ਼ਰਬੀ ਵਰਗੇ ਮੁੰਡੇ ਉੱਤੇ ਨਾਰਾਂ ਲਾਉਂਦੀਆਂ ਫਿੱਟ ਕੁੜੇ, ਮਾਈਂਡ ਦੇ ਵਿੱਚ ਡਿਟਰਮੀਨੇਸ਼ਨ ਐਮ ਗੋਲ ਨੇ ਸੈੱਟ ਕੁੜੇ। ਕਦੇ ਇਟਲੀ ਤੇ ਕਦੇ ਰੂਸ ਕੁੜੇ, ਲਾਈਫ ਸਟਾਈਲ ਐ ਲੂਸ ਕੁੜੇ, ਯਾਰ ਵੈਰ ਤੇ ਕਾਰਾਂ ਨੂੰ ਮਰਜ਼ੀ ਨਾ ਕਰਦਾ ਚੂਜ਼ ਕੁੜੇ, ਨਾ ਕਰਦਾ ਚੂਜ਼ ਕੁੜੇ। ਓ ਨੀ ਗੱਭਰੂ, ਉਹ ਗੱਲਾਂ ਤੋਂ ਨਾ ਮੀਣ ਬੱਲੀਏ, ਨੀ ਗੱਭਰੂ, ਉਹ ਯਾਰਾਂ ਦਾ ਡ੍ਰੀਮ ਬੱਲੀਏ, ਨੀ ਗੱਭਰੂ, ਸ਼ਕੀਨੀ ਪਿੱਛੋਂ ਗੀਕ ਬੱਲੀਏ, ਨੀ ਗੱਭਰੂ, ਨੀ ਗੱਭਰੂ। ਉਹ ਚੜੇ ਸਰੂਰ ਨੀ ਟੀਨੇਜ ਦਾ ਤੇ ਟੌਕਸਿਕ ਜਿਹੀ ਆ ਚਾਲ ਬਿੱਲੋ। ਹਰਮਨ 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 ਨੀ ਮੋਢੇ ਤੇ ਰੱਖਦਾ ਕਾਲ ਬਿੱਲੋ। ਉਹ ਡਿਸਟ੍ਰਿਕਟ ਆ ਸੰਗਰੂਰ ਕੁੜੇ, ਖੂਨ ਦੇ ਵਿੱਚ ਗਰੂਰ ਕੁੜੇ, ਜੈਲਸੀ ਹੈ ਤੇ ਈਗੋ ਬੱਲੀਏ, ਤਿੰਨੋਂ ਚੀਜ਼ਾਂ ਦੂਰ ਕੁੜੇ। ਨੀ ਗੱਭਰੂ ਨੂੰ ਸ਼ੌਕ ਬਿੱਲੋ ਮਹਿੰਗੇ ਫੋਨ ਦਾ, ਨੀ ਗੱਭਰੂ ਨੀ ਥੋੜਾ ਥੋੜਾ ਰਫ ਟੋਨ ਦਾ, ਨੀ ਗੱਭਰੂ ਨੀ ਪਿੱਛੋਂ ਮਾਰਦੇ ਤੇ ਰੋਣ ਦਾ, ਨੀ ਗੱਭਰੂ, ਨੀ ਗੱਭਰੂ।